ਕੁਕਿੰਗ ਕਰਨ ਦੇ ਟਿਪਸ ਜੋ ਤੁਹਾਡਾ ਸਮਾਂ ਵੀ ਬਚਾਉਣਗੇ ਤੇ ਖਾਣੇ ਨੂੰ ਵੀ ਸਵਾਦ ਬਣਾਉਣਗੇ। ਖੰਡ ਦੇ ਡੱਬੇ ਵਿੱਚ 6-7 ਲੌਂਗ ਪਾਉਣ ਨਾਲ ਕੀੜੀਆਂ ਨਹੀਂ ਲੱਗਦੀਆਂ। ਚੌਲ ਪਕਾਉਣ ਦੇ ਸਮੇਂ ਉਬਲਦੇ ਪਾਣੀ ਵਿੱਚ ਅੱਧਾ ਨਿੰਬੂ ਦਾ ਰਸ ਮਿਲਾਉਣ ਨਾਲ ਚੌਲ ਦੇ ਖਿਲੇ ਖਿਲੇ ਤੇ ਸਫੇਦ ਬਣਨਗੇ। ਰਾਜਮਾਂਹ ਨੂੰ ਰਾਤ ਨੂੰ ਜੇਕਰ ਤੁਸੀਂ ਭਿਉਣਾ ਭੁੱਲ ਜਾਂਦੇ ਹੋ ਤਾਂ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ। ਚਮਚ ਨਮਕ ਪਾ ਕੇ ਰਾਜਮਾਂਹ ਨੂੰ 3-4 ਸੀਟੀਆਂ ਲਗਾਓ ਤੇ ਰਾਜਮਾਂਹ ਤੁਹਾਡੇ ਨੇ ਜੋ ਚੰਗੀ ਤਰ੍ਹਾਂ ਪੱਕ ਜਾਣਗੇ। ਦਾਲ ਬਣਾਉਣ ਦੇ ਸਮੇਂ ਜੇਕਰ ਤੁਹਾਡੇ ਜੋ ਦਾਲ 'ਚ ਪਾਣੀ ਆ ਜਾਂਦਾ ਹੈ, ਝੱਗ ਆਉਂਦੀ ਹੈ ਜਾਂ ਦਾਲ ਪਾਣੀ 'ਚੋਂ ਬਾਹਰ ਨਿਕਲ, ਜੋ ਦਾਲ ਹੈ ਜੋ ਬਰਤਨ 'ਚੋਂ ਬਾਹਰ ਨਿਕਲ ਜਾਂਦੀ ਹੈ, ਤਾਂ ਉਸ ਤੋਂ ਬਚਾਉਣ ਲਈ ਇੱਕ ਚਮਚਾ ਦੇਸੀ ਘਿਓ ਦਾ ਪਾਓ ਤਾਂ ਉਸਦੇ ਉੱਪਰ ਕੜਛੀ ਰੱਖ ਦਿਓ। ਇਸ ਨਾਲ ਤੁਹਾਡੀ ਜੋ ਦਾਲ ਹੈ ਉਹ ਬਾਹਰ ਨਹੀਂ ਆਏਗੀ। ਪੂਰੀਆਂ ਨੂੰ ਖਸਤਾ ਬਣਾਉਣ ਲਈ ਆਟੇ ਵਿੱਚ ਇੱਕ ਚਮਚ ਸੂਜੀ ਜਾਂ ਚੌਲਾਂ ਦਾ ਆਟਾ ਮਿਲਾਓ। ਜੇ ਤੁਸੀਂ ਆਟੇ ਨੂੰ ਗੁੰਨ੍ਹ ਕੇ ਘਰ ਵਿੱਚ ਰੱਖਣਾ ਹੈ ਤੇ ਉਸ ਵਿੱਚ ਥੋੜ੍ਹਾ ਜਿਹਾ ਨੂਣ, ਥੋੜ੍ਹਾ ਜਿਹਾ ਘਿਓ ਲਾ ਲਓ, ਉਸਨੂੰ ਚੰਗੀ ਤਰ੍ਹਾਂ ਢੱਕ ਕੇ ਫਰਿੱਜ 'ਚ ਰੱਖ ਦਿਓ। ਇਸ ਨਾਲ ਤੁਹਾਡਾ ਆਟਾ ਜੋ ਹੈ ਤਾਜ਼ਾ ਬਣਿਆ ਰਹੇਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ।